ਸਨ 1984 ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਹਨਾ, ਆਪਾਂ ਹਮੇਸ਼ਾ ਸਾਰੇ ਹੀ ਭਾਵੁਕ ਹੋ ਜਾਂਦੇ ਹਾਂ। ਜਿਵੇਂ ਤੁਸੀਂ ਕਿਹਾ ਸੀਗਾ ਕਿ ਸ਼ਾਇਦ ਹਲੇ ਅਸੀਂ ਪੰਜਾਬ 'ਚ ਰਹਿੰਦੇ ਹੋਏ ਉਸ ਸਮੇਂ ਨੂੰ ਓਨੀ ਨਜ਼ਾਕਤ ਨਾਲ ਨਹੀਂ ਦੇਖ ਸਕਦੇ ਹਨਾ।
ਹਾਂਜੀ।
ਤੁਸੀਂ ਉਸ ਸਮੇਂ ਨੂੰ ਉੱਥੇ ਰਹਿੰਦਿਆਂ ਵੇਖਿਆ ਹੈ, ਤੁਸੀਂ ਸਰਵਾਈਵ ਕੀਤਾ ਉਸ ਟਾਈਮ 'ਚ। ਤੁਹਾਡੇ ਇਮੋਸ਼ਨਸ ਬਹੁਤ ਜ਼ਿਆਦਾ ਜੁੜੇ ਹੋਏ ਨੇ ਉਸ ਚੀਜ਼ ਲਈ, ਇਸ ਲਈ ਤੁਹਾਡੀਆਂ ਜਦੋਂ ਸਦਨ 'ਚ ਸਪੀਚ ਹੁੰਦੀਆਂ ਨੇ ਤੁਸੀਂ ਹਮੇਸ਼ਾ ਇਮੋਸ਼ਨਲ ਹੋ ਜਾਂਦੇ ਹੋ। ਤਾਂ ਉਸ ਟਾਈਮ ਦਾ ਵੀ ਜ਼ਿਕਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜ਼ਰੂਰ ਕਰੋ ਕਿ ਤੁਹਾਡੇ ਉਹ ਜਿਹੜਾ ਸਮਾਂ ਸੀ ਉਹ ਕਿਵੇਂ ਦਾ ਸੀ ਤੁਹਾਡੇ ਲਈ।
ਸੋ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸਾਡੇ ਫਾਦਰ ਸਾਹਿਬ ਬਿਜ਼ਨਸ ਯੂਪੀ 'ਚ ਸਰਦਾਰ ਨਗਰ 'ਚ ਸੰਭਾਲਦੇ ਸੀ ਤੇ ਇੱਥੇ ਮੇਰੇ ਮਦਰ ਰਹਿੰਦੇ ਸੀ। ਸੋ ਘਰ 'ਚ ਮੇਰੇ ਦਾਦਾ ਜੀ, ਬਜ਼ੁਰਗ ਦਾਦਾ ਜੀ, ਮੇਰੇ ਮਦਰ ਤੇ ਅਸੀਂ ਤਿੰਨ ਬੱਚੇ, ਮੈਂ ਸਭ ਤੋਂ ਵੱਡੀ ਤੇ ਛੋਟੇ ਬ੍ਰਦਰ।
ਹਾਂਜੀ।
ਮੇਰੀ ਉਸ ਟਾਈਮ ਉਮਰ 18 ਸਾਲ ਦੀ ਸੀ ਤੇ ਮੈਂ 6 ਮਹੀਨੇ ਪਹਿਲੇ ਹੀ ਮੈਨੂੰ ਜਿੱਥੇ ਮੈਂ ਟੈਕਸਟਾਈਲ ਡਿਜ਼ਾਈਨਿੰਗ ਕਰਦੀ ਉਸ ਕਾਲਜ 'ਚ ਆਪਾਂ ਐਡਮਿਸ਼ਨ 6-7 ਮਹੀਨੇ ਪਹਿਲਾ ਸਾਲ ਹੀ ਸੀਗਾ, ਪਤਾ ਨਹੀਂ ਕਿੰਨੇ ਮਹੀਨੇ ਹੋਏ ਸੀਗੇ।
ਹੂੰ।
ਤੇ ਇੱਕਦਮ ਕਾਲਜ 'ਚ 4 ਵਜੇ ਤਾਈਂ ਹੁੰਦਾ ਸੀ, ਸਾਨੂੰ 1:30 ਵਜੇ ਕਿਹਾ ਸਾਰੇ ਬੱਸਾਂ ਸਾਰੀ ਬੰਦ ਹੋ ਰਹੀਆਂ ਨੇ, ਸਾਰੇ ਜਣੇ ਘਰ ਜਾਓ, ਛੇਤੀ ਛੇਤੀ ਘਰ ਪਹੁੰਚੋ, ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਹੋ ਗਈ ਹੈ।
ਹਾਂਜੀ।
ਸੋ ਆਪਾਂ ਨੂੰ ਕਿਹੜਾ ਕੋਈ ਉਸ ਟਾਈਮ ਕੀ ਹੋ ਅਸੈਸੀਨੇਸ਼ਨ ਕੀ ਕਿਵੇਂ ਕੀ ਹੋਇਆ ਕਿਸੇ ਨੂੰ ਨਹੀਂ ਪਤਾ ਸੀ।
ਹੂੰ।
ਤਣਾਅ ਦਾ ਮਾਹੌਲ, ਟੀਚਰ ਸਾਰੇ ਘਰ ਪਹੁੰਚੋ, ਘਰ ਪਹੁੰਚੋ, ਛੇਤੀ ਘਰ ਪਹੁੰਚੋ, ਬੱਸਾਂ ਸਾਰੀਆਂ ਬੰਦ ਹੋ ਗਈਆਂ ਨੇ, ਕੋਈ ਚੱਲ ਨਹੀਂ, ਘਰ ਪਹੁੰਚੋ। ਤੇ ਚਲੋ ਘਰੇ ਪਹੁੰਚੇ ਤੇ ਟੀਵੀ 'ਚ ਸਾਰਾ ਕੁਝ ਜਦ ਦੇਖਣ ਸੁਣਨ ਨੂੰ ਮਿਲਿਆ ਕੀ ਹੋਇਆ ਕੀ। ਉਹਦੇ ਬਾਅਦ ਜਿਸ ਤਰ੍ਹਾਂ ਦਿੱਲੀ 'ਚ ਜੋ ਹਾਲ ਹੋਇਆ, ਸਾਡੇ ਘਰ 'ਚ 4 ਕੁ ਵਾਰੀ ਮੌਬ ਆਇਆ ਪੂਰੇ ਹਜ਼ਾਰਾਂ ਦੀ ਗਿਣਤੀ 'ਚ, ਕਿਉਂਕਿ ਪਤਾ ਸੀ ਇਹ ਸਰਦਾਰਾਂ ਦਾ ਘਰ ਹੈਗਾ, 2-4 ਘਰ ਛੱਡ ਕੇ ਇੱਕ ਮਸਜਿਦ ਹੁੰਦੀ ਸੀਗੀ, ਤਾਂ ਮੁਸਲਿਮ ਏਰੀਆ ਵੀ ਸੀਗਾ, ਹਿੰਦੂ ਏਰੀਆ ਵੀ ਸੀਗਾ, ਪੰਜਸ਼ੀਲ 'ਚ ਆਪਾਂ ਰਹਿੰਦੇ ਸੀ ਸਾਧਨਾ ਇਨਕਲੇਵ 'ਚ। ਤੇ 3 ਮੰਜ਼ਲਾ ਆਪਣਾ ਘਰ ਸੀ ਤੇ ਸਭ ਤੋਂ ਉੱਪਰ ਗੁਰੂ ਸਾਹਿਬ ਦਾ ਕਮਰਾ ਸੀਗਾ। ਤੇ ਜਦ 3 ਵਾਰੀ ਮੌਬ ਆਇਆ ਤੇ ਜਿਹੜਾ ਸਾਡਾ ਡਰਾਈਵਰ ਛੋਟੇ ਲਾਲ, ਉਹ ਜਦ ਮੈਂ 4 ਸਾਲ ਦੀ ਸੀ ਉਹ ਸਾਡੇ ਨਾਲ ਸੀਗਾ। ਸਾਡਾ ਕੁੱਕ ਸ਼ਾਮ ਲਾਲ, ਇਹ ਸਭ ਯੂਪੀ ਦੇ ਸੀਗੇ, ਸਰਦਾਰ ਨਗਰ ਦੇ। ਉਹ ਮੇਰੇ ਪੈਦਾ ਹੋਣ ਤੋਂ ਪਹਿਲੇ, ਸਾਡੀ ਆਇਆ ਵੀ ਪੈਦਾ ਹੋਣ ਤੋਂ ਪਹਿਲੇ। ਸੋ ਆਪਾਂ ਜਦ ਆਪਣੇ ਕਮਰਿਆਂ 'ਚ ਲੁਕ ਗਏ ਤੇ ਛੋਟੇ ਲਾਲ ਆਪ ਦੇ ਬੱਚਿਆਂ ਦੇ ਨਾਲ ਗੇਟ 'ਚ ਗਿਆ ਤੇ ਉਹਨਾਂ ਨੇ ਕਿਹਾ ਖੋਲੋ, ਪਰਿਵਾਰ ਕਿੱਥੇ ਹੈ? ਕਹਿੰਦੇ ਪਰਿਵਾਰ ਤਾਂ ਹੈ ਨਹੀਂ ਇੱਥੇ, ਤਾਂ ਚਲੇ ਗਏ। ਕਹਿੰਦੇ ਨਹੀਂ ਖੋਲੋ, ਅਸੀਂ ਅੱਗ ਲਾਣੀ ਹੈ। ਕਹਿੰਦੇ ਤੁਸੀਂ ਅੱਗ ਲਾ ਦੋਗੇ ਇੱਥੇ ਤਾਂ ਮੈਂ ਤਾਂ ਮੇਰੇ ਬੱਚੇ ਰਹਿੰਦੇ ਹਾਂ, ਤੁਸੀਂ ਅੱਗ ਲਾ ਦੋਗੇ ਅਸੀਂ ਕਿੱਥੇ ਜਾਵਾਂਗੇ? ਤੇ ਉਹਨੇ ਆਪ ਦੀ ਦਲੀਲ ਇਸ ਤਰੀਕੇ ਨਾਲ ਪੇਸ਼ ਕੀਤੀ ਕਿ ਇੱਕ ਵਾਰੀ ਮੌਬ ਨੂੰ ਮੋੜਿਆ, ਅਗਲੇ ਦਿਨ ਫੇਰ ਆਇਆ ਉਹਨਾਂ ਨੂੰ ਮੋੜਿਆ। ਉਨੀ ਦੇਰ 'ਚ ਮੇਰੇ ਇੱਕ ਮਾਸੜ ਜੀ ਉੱਥੇ ਹੁੰਦੇ ਸੀਗੇ, ਕੱਟ ਉਹਨਾਂ ਦੇ ਬਾਲ ਉਹਨੇ ਗ੍ਰੇਟਰ ਕੈਲਾਸ਼ 'ਚ। ਉਹਨਾਂ ਨੂੰ ਖਬਰ ਪਹੁੰਚੀ ਕਿ ਆ ਕੁਛ ਹੋ ਰਿਹਾ ਤੇ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੇ ਫਾਦਰ ਤੇ ਇੱਥੇ ਹੁੰਦੇ ਨਹੀਂ, ਬੱਚੇ ਤੇ ਉਹ ਇਕੱਲੇ ਨੇ।
ਹਾਂਜੀ।
ਤੇ ਉਹਨਾਂ ਨੇ ਆਪਣੀ ਗੱਡੀ 'ਚ ਉੱਥੇ ਕਿਵੇਂ ਕਿਵੇਂ ਗੁਰਮੇਹਰ ਬਿਕਰਮ ਦੇ ਤਾਂ ਮੈਨੂੰ ਯਾਦ ਹੈ ਅਸੀਂ ਉਹਨਾਂ ਦੇ ਬਾਲ ਬੂਲ ਜੂੜੇ ਖੋਲ੍ਹਤੇ ਤੇ ਦਾਦਾ ਜੀ ਸਾਹਮਣੇ ਦੀ ਸੀਟ 'ਚ ਬੈਠ ਕੇ ਆਪ ਦਾ ਪਾਠ ਕਰ ਰਹੇ ਨੇ, ਪੱਗ ਬੰਨੀ ਹੋਈ ਹੈ, ਸਾਹਮਣੇ ਦੀ ਸੀਟ 'ਚ ਬੈਠੇ ਨੇ। ਤੇ ਕਦੇ ਆਪਾਂ ਸ਼ੀਸ਼ੇ ਦੇ ਉੱਤੇ ਪਰਦਾ ਜਾ ਕਰੀਏ, ਕੁਝ ਕਰੀਏ, ਕੋਈ ਪੂਰੇ ਦਿੱਲੀ 'ਚ ਸੰਨਾਟਾ ਸੀਗਾ, ਅਸਮਾਨ ਕਾਲਾ ਹੋ ਕੇ ਸਾਰਾ ਕੁਝ ਜਲਿਆ ਪਿਆ ਸੀ, ਇੱਥੇ ਕੁਝ ਜਲ ਰਿਹਾ, ਉੱਥੇ ਕੁਝ ਜਲ ਰਿਹਾ, ਕੋਈ ਨਹੀਂ, ਸਿਰਫ ਕੈਨੀਆਂ ਦੇ ਨਾਲ ਇੱਕ ਹਜੂਮ ਜੀ ਇੱਥੇ ਜਾਂਦੀ, ਕੋਈ ਘਰ ਜਲਿਆ ਤੇ ਸਕੂਲ ਦੇ ਰਸਤੇ 'ਚ ਉਹ ਇੰਨਾ ਵੱਡਾ ਸਾਰਾ ਘਰ ਪੂਰਾ ਰਾਖ ਉੱਤੇ ਹੋਇਆ ਪਿਆ। ਇਹ ਸਭ ਮਤਲਬ ਉਹ ਚੀਜ਼ਾਂ 18 ਸਾਲ ਤੇ ਗੁਰਮੇਹਰ ਬਿਕਰਮ ਤੋਂ ਹੋਰ ਵੀ, ਬਿਕਰਮ ਦਾ 10 ਸਾਲ ਦਾ, ਗੁਰਮੇਹਰ 14 ਸਾਲ ਦਾ, ਉਹ ਜਿਵੇਂ ਕਿਵੇਂ ਪੰਜਸ਼ੀਰ ਤੋਂ ਸਾਨੂੰ ਆਪਣੇ ਘਰ ਤਾਈਂ ਪਤਾ ਨਹੀਂ ਕਿਵੇਂ ਰੱਬ ਦੀ ਕਿਰਪਾ ਨਾਲ ਆਪਾਂ ਉੱਥੇ ਪਹੁੰਚ ਗਏ। ਲੇਕਿਨ ਪਹੁੰਚਣ ਸਾਰ ਖਬਰ ਤਾਂ ਫੈਲ ਗਈ ਕਿ ਸਿੱਖ ਇੱਥੇ ਆਏ ਨੇ। ਉਹਨਾਂ ਨੇ ਆਪਣੇ ਘਰ 'ਚ ਬਾਥਰੂਮ ਦੇ ਨਾਲ ਨਾ ਛੋਟਾ ਜਿਹਾ ਸਟੋਰ ਜਿਹਾ ਹੁੰਦਾ ਹੈਗਾ ਜਿੱਥੇ ਸਮਾਨ ਸਮੂਨ ਆਪਾਂ ਰੱਖਦੇ ਹਾਂ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਠੋਸ ਕੇ ਬੰਦ ਕਰਕੇ ਉਹ ਕਹਿੰਦੇ ਤੁਸੀਂ ਆਵਾਜ਼ ਨਾ ਕਰੋ।
ਹਾਂਜੀ।
ਆ ਗਿਆ ਮੌਬ ਉਹਨਾਂ ਦੇ ਘਰ 'ਚ ਕਿ ਇੱਥੇ ਸਿੱਖ ਆਏ ਨੇ। ਕਹਿੰਦੇ ਨਹੀਂ, ਉਹ ਗੇਟ ਫਾੜ ਕੇ ਅੰਦਰ। ਮੈਨੂੰ ਹੁਣ ਵੀ ਯਾਦ ਹੈ ਸਾਡੇ ਮਦਰ ਸਾਨੂੰ ਸਾਰਿਆਂ ਬੱਚਿਆਂ ਨੂੰ ਕਿਹਾ ਸਾਹ ਬੰਦ ਕਰ ਲਓ, ਸਾਹ ਬੰਦ ਕਰ ਲਓ, ਆਵਾਜ਼ ਨਹੀਂ ਨਿਕਲਣੀ ਚਾਹੀਦੀ ਹੈ, ਕਿਉਂਕਿ ਪਤਲੀ ਦੀਵਾਰਾਂ ਹੁੰਦੀਆਂ ਨੇ ਤੇ ਆਪਾਂ ਸਾਰੇ ਆਪਣੀ ਸਾਹ ਵੀ ਰੋਕਣ ਦੀ ਕਿ ਛੋਟਾ ਜਿਹਾ ਵੀ ਕੋਈ ਖਨਕਾ ਹੋ ਜਾਊਗਾ, ਇਹਨਾਂ ਨੇ ਫੜ ਕੇ ਸਾਨੂੰ ਸਾਰਿਆਂ ਨੂੰ, ਸਾਰਿਆਂ ਦੇ ਕਤਲ ਹੋ ਰਹੇ ਸੀਗੇ। ਤੇ ਉਹਨਾਂ ਆ ਕੇ ਸਾਰਾ ਘਰ ਘੁਰ ਦੇਖਿਆ ਇਹ, ਕਿਉਂਕਿ ਇੱਕ ਬਾਥਰੂਮ ਦੀ ਅਲਮਾਰੀ ਜੀ ਉਹਨਾਂ ਨੇ ਅਲਮਾਰੀ ਅਲਮੂੜੀ ਲੱਗ ਕੇ ਜਿਵੇਂ ਕਿਵੇਂ ਉਹ ਚਲੇ ਗਏ। ਤੇ ਅਸੀਂ ਉਹ 2-3 ਦਿਨ ਉੱਥੇ ਉਹਨਾਂ ਦੇ ਨਾਲ, ਪਤਾ ਨਹੀਂ 2-3 ਹੋਣਗੇ, ਹਫ਼ਤੇ ਹੋਣਗੇ, ਮੈਨੂੰ ਹਫ਼ਤਾ ਭਰ ਕੱਟਿਆ ਜਦੋਂ ਤੱਕ ਸਾਰਾ ਮਾਮਲਾ ਠੰਡਾ ਨਹੀਂ ਹੋਇਆ। ਤੇ ਉਹਦੇ ਬਾਅਦ ਜਦ ਅਸੀਂ ਆਪਣੇ ਘਰੇ ਵਾਪਸ, ਫਿਰ ਆਰਮੀ ਆਈ ਤੇ ਇਹ ਸਾਰਾ ਕੁਛ ਲੋਕ ਹੈ। ਫਿਰ ਰੇਡੀਓ 'ਚ ਮੈਂ ਸੁਣਿਆ ਜਾਂ ਕਿਸੇ ਤੋਂ ਮੈਂ ਸੁਣਿਆ ਕਿ ਵੋਲੰਟੀਅਰਸ ਚਾਹੀਦੇ ਨੇ ਜਿਹੜਾ ਇਹਨਾਂ ਕੈਂਪਾਂ ਵਿੱਚ ਜਾ ਕੇ ਜਿਹੜੇ ਪਰਿਵਾਰ ਵਿਛੜ ਗਏ ਨੇ ਉਹਨਾਂ ਨੂੰ ਜੋੜਨ ਵਾਸਤੇ ਇੱਕ ਇੱਕ ਦੀ ਕਾਗਜ਼ੀ ਕਾਰਵਾਈ ਕਰਨਗੇ। ਨੀਤੀ ਬਾਗ 'ਚ ਕੋਈ ਘਰ ਸੀਗਾ, ਕੋਈ ਕਰ ਰਿਹਾ ਸੀਗਾ। ਮੈਂ ਕਿਸੇ ਨੂੰ ਪੁੱਛਿਆ ਨਹੀਂ, ਕੁਛ ਨਹੀਂ। ਮਾਮਾ ਨੂੰ ਕਿਹਾ ਕਿ ਕਾਲਜ ਦੀ ਕੋਈ ਕਹਾਣੀ ਮਾਰ ਕੇ ਮੈਂ ਉੱਥੇ ਪਹੁੰਚ ਗਈ। ਮੈਂ ਆਪਣੇ ਆਪ ਨੂੰ ਇਨਰੋਲ ਕੀਤਾ ਤੇ ਉਹ ਮਹੀਨਾ ਭਰ ਜਿਹੜਾ ਮੈਂ ਕੈਂਪਾਂ 'ਚ ਕੰਮ ਕੀਤਾ, ਜਿੱਥੇ ਔਰਤਾਂ ਸੁੰਨ ਹੋਈਆਂ ਹੋਈਆਂ ਸੀ, ਉਹਨਾਂ ਦੇ ਨਾਲ ਬੀਤੀ ਕੀ, ਉਹਨਾਂ ਨੇ ਦੇਖਿਆ ਕੀ, ਉਹਨਾਂ ਦੇ ਨਾਲ ਕਿਵੇਂ ਬਲਾਤਕਾਰ, ਕੀ ਕੁਛ ਨਹੀਂ ਹੋਇਆ। ਮਤਲਬ ਮੈਂ ਤਾਂ ਇਹ ਹੁਣ ਵੀ ਖੜ੍ਹਿਆ ਪਤਾ ਨਹੀਂ ਕਿੰਨੇ ਸੈਂਕੜੇ ਸਵੇਰ ਤੋਂ ਸ਼ਾਮ ਤਾਈਂ ਲਿਖ ਲਿਖ ਕੇ ਇੱਥੇ ਰਹਿੰਦੀ ਸੀ। ਆਹ ਹੁੰਦੀ ਕੋਈ ਬੋਲ ਨਹੀਂ ਸਕਦਾ ਸੀ, ਕੋਈ ਸਿਰਫ ਐਂ ਬੈਠਿਆ ਹੋਇਆ ਸੀ, ਕੋਈ ਬੱਚਾ ਰੋਈ ਜਾਂਦਾ ਸੀ। ਉਹਨਾਂ ਤੋਂ ਕਹਾਣੀਆਂ ਕਢਵਾ ਕੇ ਉਹਨਾਂ ਦੇ ਇੱਕ ਇੱਕ ਕੋਈ ਕਿਹੜੇ ਕੈਂਪ 'ਚ ਕਿੱਥੇ ਪਿਆ, ਕਈ ਸਾਰਿਆਂ ਨੂੰ ਆਪਾਂ ਜੋੜਿਆ, ਮਾਂ ਦੇ ਨਾਲ ਬੱਚਾ ਹੋ ਗਿਆ, ਕਿਸੇ ਦੇ ਨਾਲ ਕੋਈ ਹੋ ਗਿਆ, 2-4 ਕੇਸ ਇਹੋ ਜਿਹੇ। ਪਰ ਜੋ ਚੀਜ਼ ਸੁਣਨ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਕਿ ਇੰਨਾ ਛੱਲੀ ਕਰਕੇ ਰੱਖਤਾ ਸੀ।
ਕਿ ਜ਼ਿੰਦਗੀ 'ਚ ਸੋਚਿਆ ਨਹੀਂ ਸੀ 18 ਸਾਲ ਦੀ ਉਮਰ ਦੇ ਬਾਅਦ, ਕਿੰਨੇ ਦਹਾਕਿਆਂ ਦੇ ਬਾਅਦ ਜਦ ਐਮਪੀ ਬਣਨਾ ਹੈ, ਤੇ ਜਦ ਐਮਪੀ ਬਣ ਕੇ ਜਦ ਪਹਿਲੀ ਵਾਰੀ ਬੋਲਣਾ ਸੀ, ਜਦ ਮੈਂ ਆਪਣੇ ਆਪ ਨੂੰ ਪੁੱਛਿਆ ਮੈਂ ਕੀ ਬੋਲਣਾ ਚਾਹੁੰਦੀ ਹਾਂ ਮਿੰਟ 'ਚ, ਕਿ ਮੈਂ 84 ਔਰਤਾਂ ਦੀ ਪੀੜਾ ਨੂੰ ਮੈਂ ਬਿਆਨ ਕਰਨਾ ਚਾਹੁੰਦੀ ਹਾਂ। ਤਾਂ ਜਿਹੜਾ ਕੁਝ ਅੰਦਰ ਭਰਿਆ ਹੋਇਆ ਸੀ ਉਹ ਸਾਰੇ ਨੂੰ ਇੱਕ ਤਰੀਕੇ ਦੇ ਨਾਲ ਮਰਿਆਦਾ ਦੇ ਵਿੱਚ ਰਹਿ ਕੇ, ਕਿਉਂਕਿ ਪਾਰਲੀਮੈਂਟ 'ਚ ਕਈ ਚੀਜ਼ਾਂ ਤੁਸੀਂ ਨਹੀਂ ਬੋਲ ਸਕਦੇ, ਉਸ ਚੀਜ਼ ਨੂੰ ਉਗਲਣਾ।
ਬਿਲਕੁਲ।
ਤੇ ਮੀਰਾ ਕੁਮਾਰ ਨੂੰ ਮੈਨੂੰ ਕਿਹਾ ਕਿ ਕਹਿੰਦੇ ਮੇਰੇ ਬਹੁਤ ਸਾਰੇ ਐਮਪੀਜ਼ ਨੇ ਆ ਕੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਇਸ ਤਰ੍ਹਾਂ ਹੋਇਆ, ਬਹੁਤ ਸਾਰੇ ਲੋਕਾਂ ਨੇ ਤੇ ਉਹਨਾਂ ਕੇ ਕਿ ਸ਼ਬਦਾਂ ਦੇ ਮਰਿਆਦਾ 'ਚ ਰਹਿ ਕੇ ਤੂੰ ਇੰਨੀ ਸਾਰੀ ਪੀੜਾ ਜਿਹੜੀ ਤੂੰ ਦੱਸਤੀ। ਤੇ ਉਹ ਉਸ ਟਾਈਮ ਜਦ ਮੈਂ ਬਿਆਨ ਕੀਤਾ, ਕਿਉਂਕਿ ਉਹ ਮੇਰੀ ਜ਼ਿੰਦਗੀ ਦਾ ਇਹੋ ਜਿਹਾ ਹਿੱਸਾ ਜਿਹੜਾ ਆਪਾਂ ਕਦੇ ਭੁੱਲ ਨਹੀਂ ਸਕਦੇ, ਜਿੱਥੇ ਜਾਨ ਬਚਦੀ ਹੈ। ਤੇ ਇਹ ਤਾਂ ਸਾਡੀ ਸੀ ਨਾ, ਉਹਦੇ ਬਾਅਦ ਪਤਾ ਲੱਗਿਆ ਪਿਤਾ ਜੀ ਦੇ ਨਾਲ ਕੀ ਹੋਇਆ। ਸਰਦਾਰ ਨਗਰ ਯੂਪੀ ਦੇ ਵਿੱਚ, ਦੇਸ਼ ਭਰ 'ਚ ਸਿੱਖਾਂ ਦੇ ਕਤਲੇਆਮ, ਨਰਸੰਹਾਰ ਹੋਇਆ, ਇਕੱਲੇ ਇੱਥੇ ਨਹੀਂ। ਤੇ ਯੂਪੀ 'ਚ ਕਿਉਂਕਿ ਇੱਕ ਸਾਡੇ ਉਹਨੂੰ ਸਰਦਾਰ ਨਗਰ ਇਸ ਕਰਕੇ ਕਹਿੰਦੇ ਕੋਈ ਸਰਦਾਰ ਵਸਦੇ ਸੀ ਉੱਥੇ, ਤੇ ਜਿੰਨੇ ਵੀ ਸਿੱਖ ਕੰਮ ਕਰਦੇ ਸੀ ਪਾਪਾ ਨੇ ਸਾਰੇ ਆਪਣੇ ਘਰਾਂ 'ਚ ਵਾੜਿਆ, ਜਿੰਨੇ ਆਪਣੇ ਘਰ ਦੇ ਦਰਵਾਜ਼ੇ ਸਾਰਿਆਂ 'ਚ ਅੱਗ ਲਾਈ ਕਿ ਇਹ ਜਦ ਮੌਬ ਆਊਗਾ ਅਸੀਂ ਅੰਦਰ ਹੋਵਾਂਗੇ, ਉਹਨਾਂ ਨੂੰ ਅੱਗ ਦੇ ਵਿੱਚੋਂ ਆਉਣਾ ਪਊਗਾ, ਅਸੀਂ ਉਹਦੇ ਨਾਲ ਉਹਨਾਂ ਨੂੰ ਅਟੈਕ ਕਰਾਂਗੇ, ਮਾਰਾਂਗੇ, ਅਸਲੇ ਉਸਲੇ ਜਿੰਨੇ ਵੀ ਸੀਗੇ। ਉਹਨਾਂ ਨੇ 7 ਦਿਨ ਟਪਾਏ ਕਿ ਇੱਕ ਵੀ ਸਿੱਖ ਪਰਿਵਾਰ ਜਿਹੜਾ ਆਪਣੇ ਨਾਲ ਕੰਮ ਕਰਦਾ ਸੀ, ਤੇ ਫੋਨ ਕੋਈ ਸੀ ਨਹੀਂ, ਘਰ ਕੰਮ ਘਰੇ ਕਰਕੇ ਬੱਚਿਆਂ ਤੇ ਆਪਣਾ, ਮੇਰੇ ਬੱਚੇ ਜਿਉਂਦੇ ਨਹੀਂ ਕਿ ਮਰ ਗਏ ਨੇ, ਕੀ ਹਾਲ ਹੈ ਨਾ ਪਤਾ ਕਰਨਾ, ਸਾਨੂੰ ਉਹਨਾਂ ਦਾ ਪਤਾ ਨਾ ਉਹਨਾਂ ਨੂੰ ਸਾਡਾ ਪਤਾ। ਤੋ ਕਿਹੋ ਜਿਹੇ ਟੈਨਸ਼ਨ ਦੇ ਨਾਲ, ਕਿਹੋ ਜਿਹੇ ਪ੍ਰੈਸ਼ਰ ਦੇ ਨਾਲ, ਆਪਾਂ ਤਾਂ ਚਲੋ ਬੱਚੇ ਸੀਗੇ, ਮਾਮਾ ਤੇ ਦਾਦਾ ਜੀ ਦੇ ਉੱਤੇ ਜ਼ਿਆਦਾ ਹੋਣਾ ਹੈਗਾ, ਪਰ ਉਹ ਦਿਨ 18 ਸਾਲ ਦੀ ਉਮਰ 'ਚ ਇੰਨਾ ਉਹਨਾਂ ਨੇ ਇੰਪ੍ਰੈਸ਼ਨ ਛੱਡਿਆ ਕਿ ਨਾ ਤਾਂ ਮੈਂ ਕਦੇ ਭੁੱਲ ਸਕਦੀ ਹਾਂ। ਤੇ ਇਸ ਕਰਕੇ ਪਹਿਲੀ ਵਾਰੀ ਜਦ 14 'ਚ ਮੰਤਰੀ ਬਣੀ, ਸਭ ਤੋਂ ਪਹਿਲੀ ਲੜਾਈ ਲੜੀ ਇਨਸਾਫ ਸਾਨੂੰ ਤੇ ਦੋਸ਼ੀਆਂ ਨੂੰ ਸਜ਼ਾ, ਜਿਹਦੇ ਕਰਕੇ ਦੁਬਾਰਾ ਕੇਸ, ਕਿਉਂਕਿ ਸਰਕਾਰ ਆਪਣੀ ਸੀਗੀ, ਕੇਸ ਸਾਰੇ ਦੁਬਾਰਾ ਖੋਲ੍ਹੇ ਗਏ, ਸਾਰੇ ਸਬੂਤ ਜਿੰਨੇ ਕੁ ਸੀਗੇ, ਹੁਣ ਇੰਨੇ 30 35 ਸਾਲ ਬਾਅਦ ਕਿੰਨੇ ਸਬੂਤ ਬਚ ਗਏ ਹੋਣਗੇ, ਫੇਰ ਵੀ ਜਿੰਨਾ ਕੁਝ ਇਕੱਠਾ ਕਰਕੇ ਇੰਨਾ ਕੁਝ ਦਿੱਤਾ ਕਿ ਉਹਨਾਂ ਨੇ ਦੁਬਾਰਾ ਕੇਸ ਪਹਿਲੀ ਵਾਰੀ 11-12 ਕਮਿਸ਼ਨਾਂ ਦੇ ਬਾਅਦ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਨੂੰ ਬੇਸ ਬਣਾ ਕੇ ਵਾਜਪਾਈ ਜੀ ਇੱਕ ਕਮਿਸ਼ਨ ਬਣਾ ਗਏ ਸੀ, ਬਾਕੀ 13 ਕਮਿਸ਼ਨਾਂ ਨੇ ਤਾਂ ਸਾਰਾ ਕਾਂਗਰਸ ਦਾ ਬੱਸ ਚੱਲਦਾ ਤਾਂ ਹੋਇਆ ਹੀ ਨਹੀਂ ਕਦੇ 84 ਦਾ ਨਸਲਕੁਸ਼ੀ ਹੋਈ ਨਹੀਂ, ਇਹਨਾਂ ਨੇ ਤਾਂ ਆਹ ਕਰ ਦੇਣਾ ਸੀਗਾ। ਫਿਰ ਉਸ ਨੂੰ ਬੇਸ ਬਣਾ ਕੇ ਹੋਰ ਸਬੂਤ ਜਿੰਨੇ ਸੀ ਇਕੱਠੇ ਕੁੱਠੇ ਕਰਕੇ ਇੰਨਾ ਸਬੂਤ ਦਿੱਤਾ, ਜਿਹਦੇ ਕਰਕੇ ਜਾ ਕੇ ਸੱਜਣ ਕੁਮਾਰ ਨੂੰ ਫਾਈਨਲੀ ਜੇਲ੍ਹ 'ਚ ਧੱਕਿਆ ਗਿਆ। ਤੇ ਉਮੀਦ ਕਰਦੀ ਹਾਂ ਪਰਮਾਤਮਾ ਕਿਰਪਾ ਕਰੇ ਕਿ ਬਾਕੀ ਜਿਹੜੇ ਦੋਸ਼ੀ ਨੇ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਉਕਸਾ ਕੇ ਇਹਨਾਂ ਨੇ ਕੀਤਾ ਸੀ ਤਾਂ ਆਪਣੀ ਅੱਖਾਂ ਦੇ ਨਾਲ ਦੇਖਿਆ ਕਿੰਨੇ ਹਜ਼ਾਰ ਲੱਖ ਪਰਿਵਾਰ ਰੁੱਲ ਗਏ। ਸਿੱਖੀ ਦਾ ਜਿਵੇਂ ਘਾਣ ਹੋਇਆ, ਮੈਂ ਆਪ ਦੇਖਿਆ ਕਿ ਜਿਹੜੇ ਵੀ ਕੇਸਧਾਰੀ ਸੀਗੇ ਸਾਰਿਆਂ ਨੇ ਕੇਸ ਐ ਐ ਐ ਐ ਕਰਕੇ ਕਟਾਏ ਆਪਦੀ ਜਾਨ ਬਚਾਉਣ ਵਾਸਤੇ। ਇੱਥੇ ਤਾਈਂ ਉਹਦੇ ਬਾਅਦ ਵੀ ਜਦ ਅਸੀਂ ਟਿਊਸ਼ਨ ਵਾਸਤੇ ਜਾਂਦੇ ਸੀਗੇ ਤਾਂ ਕਦੇ ਗੱਡੀ ਲੈਣ ਵਾਸਤੇ ਲੇਟ ਹੋ ਜਾਂਦੀ ਤੇ ਗੁਰਮੇਹਰ ਤੇ ਮੈਂ ਬੈਠੇ ਹੁੰਦੇ ਸੀ, ਹਾਲਾਂਕਿ ਉਹ 14 ਸਾਲ ਦਾ ਬੱਚਾ ਸੀਗਾ, ਮੈਂ ਆਪਾਂ ਸੜਕ 'ਤੇ ਜੇ ਬੈਠੇ ਹੁੰਦੇ ਸੀ ਕੋਈ ਇਹੋ ਜਿਹਾ ਸਕੂਟਰ ਜਾਂ ਗੱਡੀ ਲੰਘਦੀ ਨਹੀਂ ਸੀ ਜਾਂ ਮੁੜ ਕੇ ਨਫ਼ਰਤ ਦੇ ਨਾਲ ਸਾਨੂੰ ਦੇਖਦੀ ਨਹੀਂ ਸੀ।